ਰਾਜੇ ਵੜਿੰਗ ਨੇ ਤਰਨਤਾਰਨ ਇਲੈਕਸ਼ਨ ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਹੈ, ਇੱਕ ਨਵਾਂ ਬਦਲਾਅ ਪੇਸ਼ ਕੀਤਾ ਹੈ, ਆਪਦੀ ਪਾਰਟੀ ਦਾ ਏਜੰਡਾ ਰੱਖਿਆ ਹੈ 2027 ਦੇ ਲੈ ਕੇ। ਕਹਿੰਦੇ ਜਿਹੜੇ ਨੌਜਵਾਨਾਂ ਨੂੰ ਨਸ਼ੇ ਤੋਂ ਹਟਾਉਣਾ ਤਾਂ ਸਾਡਾ ਬਦਲਵਾਂ ਨਸ਼ਾ ਅਪਣਾਉਣ ਉਹ। ਉਹ ਕਹਿੰਦੇ ਕਿ ਜਿਹੜੇ ਨੌਜਵਾਨ ਚਿੱਟਾ ਪੀਂਦੇ ਆ, ਟੀਕੇ ਲਾਉਂਦੇ ਆ, ਕੈਪਸੂਲ ਖਾਂਦੇ ਆ, ਉਹਨਾਂ ਲਈ ਸਾਡੇ ਲਈ ਨਵਾਂ ਬਦਲਾਅ ਮਾਡਲ ਆ ਨਸ਼ੇ ਦਾ ਕਿ ਉਹਨਾਂ ਨੂੰ ਅਸੀਂ ਫੀਮ ਭੁੱਕੀ ਤੇ ਲਾ ਦਾਂਗੇ ਤੇ ਨਾਲ ਕਹਿੰਦਾ ਕੋਈ ਰਾਜੀ ਰਵੇ ਚਾਹੇ ਗੁੱਸੇ, ਇਹ ਸਾਡਾ ਏਜੰਡਾ ਹੈ। ਰਾਜਾ ਵੜਿੰਗ ਜੀ, ਤੁਹਾਡਾ ਇਹੀ ਏਜੰਡਾ ਹੈ ਕਿ ਜਿਹੜੇ ਨੌਜਵਾਨ ਨਸ਼ੇ ਕਰਦੇ ਆ ਉਹ ਨਸ਼ਈ ਹੋ ਰਹਿਣ, ਹਟਣ ਨਾ ਨਸ਼ੇ ਤੋਂ। ਤੁਸੀਂ ਇੱਕ ਨਵਾਂ ਕਾਰੋਬਾਰ ਚਾਲੂ ਕਰਨਾ ਚਾਹੁੰਦੇ ਆ। ਅਸੀਂ ਨੌਜਵਾਨਾਂ ਨੂੰ ਸਹੀ ਰਸਤੇ ਤੇ ਲੈ ਕੇ ਆਉਣਾ ਹੈ, ਦਵਾਈਆਂ ਨਾਲ ਠੀਕ ਕਰਨਾ ਹੈ, ਸਮਝਾ ਕੇ ਠੀਕ ਕਰਨਾ ਹੈ। ਪਰ ਤੁਸੀਂ ਚਾਹੁੰਦੇ ਹੋ ਉਹ ਇਹ ਨਸ਼ਾ ਬੰਦ ਕਰਨ ਤੇ ਦੂਜੇ ਤੇ ਲੱਗ ਜਾਣ। ਬੜੀ ਅਫਸੋਸ ਦੀ ਗੱਲ ਹੈ ਕਿ ਕਾਂਗਰਸ ਪਾਰਟੀ ਦੀ ਇੰਨੀ ਨੀਵੀਂ ਸੋਚ ਹੋ ਗਈ ਹੈ ਕਿ ਉਹ ਨਸ਼ਈ ਬਣਾਉਣਾ ਚਾਹੁੰਦੀ ਹੈ, ਉਹ ਨਸ਼ੇ ਤੋਂ ਹਟਾਉਣਾ ਨਹੀਂ ਚਾਹੁੰਦੀ, ਉਹਨਾਂ ਨੂੰ ਨਸ਼ਈ ਓ ਰੱਖਣਾ ਚਾਹੁੰਦੀ ਹੈ ਨੌਜਵਾਨਾਂ ਨੂੰ। ਸੋ ਇਹ ਜਿਹੜੀ ਸੋਚ ਹੈ ਪੰਜਾਬ ਦੇ ਨੌਜਵਾਨਾਂ ਦੇ ਪ੍ਰਤੀ, ਉਹਨਾਂ ਨੂੰ ਅੱਗੇ ਵੀ ਨਸ਼ਈ ਬਣਾਉਣ, ਜਿਹੜੇ ਨਸ਼ਾ ਕਰਦੇ ਆ, ਹੋਰ ਬੜ੍ਹਾਵਾ ਦੇਣ ਦੀ, ਤੋ ਇਸ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਤੇ ਨਾਲ ਸੁਖਜਿੰਦਰ ਰੰਧਾਵਾ ਜੀ ਵੀ ਬੈਠੇ ਸੀ, ਅੰਮ੍ਰਿਤਧਾਰੀ ਸਿੱਖ ਨੇ, ਕੀ ਉਹ ਇਹ ਸਟੇਟਮੈਂਟਾਂ ਨਾਲ ਸਹਿਮਤ ਨੇ ਕਿ ਨੌਜਵਾਨਾਂ ਨੂੰ ਨਸ਼ੇ ਦਾ ਬਦਲ ਨਸ਼ਾ ਹੀ ਰਹਿਣਾ ਚਾਹੀਦਾ? ਸੋ ਇਸ ਚੀਜ਼ ਦਾ ਜਵਾਬ ਦੇਵੇ ਕਾਂਗਰਸ ਪਾਰਟੀ ਦੇ ਨੇਤਾਵਾ ਕਿ ਕੀ ਤੁਸੀਂ 2027 ਦੀ ਇਲੈਕਸ਼ਨ ਇਸ ਏਜੰਡੇ ਨਾਲ ਲੜੋਗੇ ਕਿ ਨੌਜਵਾਨ ਜਿਹੜੇ ਚਿੱਟਾ ਜਾਂ ਬਾਕੀ ਨਸ਼ਾ ਕਰਦੇ ਆ, ਉਹਨਾਂ ਨੂੰ ਬਦਲਵਾਂ ਨਸ਼ਾ ਅਸੀਂ ਫੀਮ ਭੁੱਕੀ ਦੇ ਤੌਰ ਤੇ ਦੇਵਾਂਗੇ ਤੇ ਇਹਦਾ ਪ੍ਰਚਾਰ ਤੇ ਪ੍ਰਸਾਰ ਕਰਾਂਗੇ ਪੰਜਾਬ ਦੇ ਵਿੱਚ, ਇਹ ਹਰਗਿਜ਼ ਬਰਦਾਸ਼ਤਯੋਗ ਨਹੀਂ ਹੈ। ਧੰਨਵਾਦ।